ਬਾਈ ਤੁਹਾਨੂੰ ਮੈਂ ਦਿਖਾਉਣਾ। ਕੀ ਮੁੱਲ ਆ ਬਈ ਆ ਮੈਂਸ ਦਾ?
ਇਹ ਤਾਂ ਆਪਣੀ ਨਹੀਂ ਹੈ, ਆਪਣੀਆਂ ਤਾਂ
ਇਹਦਾ ਕੀ ਮੁੱਲ ਆ?
ਇਹਦਾ ਦੋ ਲੱਖ ਤੇ ਸੱਤਰ ਹਜ਼ਾਰ ਕਰਦਾ।
ਦੋ ਲੱਖ ਸੱਤਰ ਹਜ਼ਾਰ ਰੁਪਏ ਮੁੱਲ ਕਰਦਾ। ਕਿੰਨਵੇਂ ਸੂਏ ਵੀਰੇ ਇਹ?
ਦੂਜਾ ਸੂਆ।
ਦੂਜਾ ਸੂਆ। ਮੈਂ ਦੁੱਧ ਦੀ ਕੀ ਪੋਜੀਸ਼ਨ ਆ?
ਦੁੱਧ ਹੁਣ ਸੋਲਾਂ ਕਿਲੋ ਹੋਊਗਾ ਬਾਈ।
ਸੋਲਾਂ ਕਿਲੋ ਦੁੱਧ ਦੱਸ ਰਿਹਾ ਬਾਈ। ਬਾਈ ਕਿਹੜਾ ਪਿੰਡ ਆ ਵੀਰੇ?
ਕਾਲਿਆਂ ਵਾਲੀ ਮੰਡੀ, ਜ਼ਿਲ੍ਹਾ ਸਰਸਾ, ਹਰਿਆਣਾ।
ਕਾਲਿਆਂ ਵਾਲੀ ਮੰਡੀ। ਕੋਈ ਮੋਬਾਈਲ ਨੰਬਰ ਬਾਈ ਜੇ ਕਿਨੇ? ਮੈਂ
ਨੜਿਨਵੇਂ ਇੱਕ ਪਚਵੰਜਾ ਸਤਾਰਾਂ ਦੋ ਸੌ ਚੌਦਾਂ।
ਨੜਿਨਵੇਂ ਇੱਕ ਸੌ ਹਾਂ ਆਹ ਨੰਬਰ ਆ ਬਾਈ ਦਾ, ਬਾਈ ਗੱਲ ਕਰ ਸਕਦੇ ਹੋ।
ਪਚਵੰਜਾ ਸਤਾਰਾਂ ਦੋ ਸੌ ਚੌਦਾਂ।
ਮੈਂਸ ਚੰਗੀ ਤੇ ਸੁਨੱਖੀ ਪੂਰੀ ਘੈਂਟ ਮੈਂਸ ਆ, ਦੇਖ ਸਕਦੇ ਹੋ ਤੁਸੀਂ। ਪਹਿਲਾਂ ਮੈਂਸ ਦੀ ਬਣਤਰ ਚੈੱਕ ਕਰ ਸਕਦੇ ਹੋ। ਠੀਕ ਆ ਬਾਈ, ਓਕੇ। ਦੇਖੋ ਬਾਈ, ਇੱਕ ਮੈਂਸ ਤੁਹਾਨੂੰ ਹੋਰ ਦਿਖਾਉਣੇ ਆ। ਕੀ ਮੁੱਲ ਕਰਦਾ ਬਾਈ ਇਹਦਾ? ਕੀ ਮੁੱਲ ਕਰਦਾ ਹੈ? ਨੱਬੇ ਹਜ਼ਾਰ। ਕਿੰਨੇ ਦਿਨਾਂ ਦੀ ਸੂਈ ਹੋਈ ਆ? ਦੁੱਧ ਦੀ ਕੀ ਪੋਜੀਸ਼ਨ ਆ? ਬਾਰਾਂ ਲੀਟਰ ਦੁੱਧ ਆ ਬਾਈ। ਧੌਲਾ ਪਿੰਡ ਆ, ਦੇਖੀ ਧੌਲਾ ਪਿੰਡ ਆ, ਜ਼ਿਲ੍ਹਾ ਬਰਨਾਲਾ ਗਾ। ਮੋਬਾਈਲ ਨੰਬਰ ਕੋਈ ਆਪਣਾ? ਸੱਤਰ ਅੱਠ ਸੌ ਸੱਤਰ ਬਿਆਸੀ ਇੱਕ ਸੌ। ਆਹ ਨੰਬਰ ਆ ਬਾਈ ਦਾ, ਬਾਈ ਗੱਲ ਕਰ ਸਕਦੇ ਹੋ। ਮੈਂ ਇਸਦਾ ਮੈਂ ਖਰੀਦ ਸਕਦੇ ਹੋ। ਹੋਵੇ ਤੁਹਾਨੂੰ ਮੈਂ ਦਿਖਾਉਣੇ ਇੱਕ। ਕੀ ਮੁੱਲ ਕਰਦਾ ਵੀਰੇ?
ਇੱਕ ਵੀਹ।
ਇੱਕ ਲੱਖ ਵੀਹ ਹਜ਼ਾਰ ਰੁਪਏ ਮੁੱਲ ਕਰਦਾ ਬਾਈ ਵੀ, ਦੇਖ ਸਕਦੇ ਹੋ ਮੈਂਸ। ਕਿੰਨਵੇਂ ਸੂਏ ਵੀਰੇ ਇਹ?
ਤੀਜੇ।
ਤੀਜੇ ਸੂਏ ਮੈਂਸ ਆ। ਪਿੰਡ ਕਿਹੜਾ ਵੀਰੇ?
ਮਗਰ ਕੱਟਾ। ਅੰਮਣ ਸਿੰਘ ਵਾਲਾ,
ਹੰਮਣ ਸਿੰਘ ਵਾਲਾ ਪਿੰਡ ਆ ਬਾਈ ਦਾ।
ਸੰਗਰੂਰ ਜ਼ਿਲ੍ਹੇ 'ਚ ਪੈਂਦਾ, ਭਵਾਨੀਗੜ੍ਹ ਕੋਲੇ।
ਮੋਬਾਈਲ ਨੰਬਰ ਬਾਈ ਨੂੰ ਪੁੱਛਦੇ ਆਂ, ਦਿਖਾਉਣੇ ਆ ਮੋਬਾਈਲ। ਮੋਬਾਈਲ ਨੰਬਰ ਕਿੰਨਾ ਬਾਈ? ਪਚੱਤਰ ਜ਼ੀਰੋ ਛਿਆਸੀ ਇਕਹੱਤਰ ਸੱਤ ਸੌ ਬਹੱਤਰ ਹਨਾ।
ਹਾਂਜੀ
ਮੌਕੇ ਤੇ ਮਾਣ ਤਾਨ ਕਰ ਦੇਗਾ ਮਾੜਾ ਮੋਟਾ?
ਹਾਂਜੀ ਹਾਂ।
ਠੀਕ ਆ ਬਾਈ, ਧੰਨਵਾਦ। ਓਕੇ। ਕਿਹੜਾ ਪਿੰਡ ਆ ਬਾਈ?
ਚੀਮਾ ਜੀ।
ਚੀਮਾ। ਹਾਂ, ਜਿਹੜੀ ਝਾੜੋ ਕੋਲੇ ਚੀਮਾ, ਬਰਨਾਲੇ ਕੋਲੇ ਚੀਮਾ।
ਨਾ ਨਾ, ਬਰਨਾਲੇ ਦੇ ਨਾਲ।
ਕੀ ਮੁੱਲ ਕਰਦਾ ਬਾਈ ਮੈਸਾਂ ਦਾ?
ਇਹਦਾ ਇੱਕ ਲੱਖ ਪਝੱਤਰ ਕਰਦਾ ਬਾਈ।
ਹਾਂ, ਇਹਦਾ
ਇਹਦਾ ਇੱਕ ਸੱਠ।
ਇੱਕ ਲੱਖ ਸੱਠ ਹਜ਼ਾਰ ਰੁਪਈਆ। ਬਾਕੀ ਮਾੜਾ ਮੋਟਾ ਲੈਣ ਦੇਣ ਮੌਕੇ ਤੇ ਕਰ ਲੇਗਾ ਜੇ ਕਿੰਨੇ ਲੈਣੀ ਹੋਏ। ਦੇਖ ਸਕਦੇ ਹੋ ਵੀ ਮੈਸਾਂ ਤੁਸੀਂ। ਦੁੱਧ ਦੀ ਕੀ ਕੀ ਪੋਜੀਸ਼ਨ ਆ ਬਈ ਇਹਦੀ? ਇਹਦੀ ਦੁੱਧ
ਇਹਦੇ ਥੱਲੇ ਸਤਾਰਾਂ ਲੀਟਰ ਆ ਬਾਈ, ਆਹ ਵਾਲੇ ਦਸ ਦਿਨਾਂ ਦੀ ਕੱਚੀ ਆ। ਮੈਂ ਪੰਦਰਾਂ ਲੀਟਰ ਦੁੱਧ ਦੇ ਦੇ।
ਅੱਛਾ ਅੱਛਾ, ਠੀਕ ਹੈ। ਕੋਈ ਮੋਬਾਈਲ ਨੰਬਰ ਬਾਈ ਜੇ ਕਿੰਨੇ ਲੈਣੀ ਆ ਹੁਣ?
ਬਿਆਸੀ ਅੱਠ ਨੱਬੇ ਛਪੰਜਾ ਸੱਤ।
ਇੱਕ ਵਾਰੀ ਹੋਰ ਬੋਲ ਦੇ।
ਬਿਆਸੀ ਅੱਠ ਨੱਬੇ ਛਪੰਜਾ ਸੱਤ।
ਆਹ ਨੰਬਰ ਆ ਬਾਈ ਦਾ, ਬਾਈ ਗੱਲ ਕਰ ਸਕਦੇ ਹੋ। ਓਕੇ ਬਾਈ, ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ। ਦਿਖਾਉਣਾ ਇੱਕ ਤੁਹਾਨੂੰ ਮੈਂਸ ਹੋਰ। ਕੀ ਮੁੱਲ ਕਰਦਾ ਵੀਰੇ ਮੈਂਸ ਦਾ?
ਬਾ ਖੜ ਜਾ ਨਾਲ ਹੀ ਤੂੰ ਖੜ ਜਾਣਾ ਬਾਈ, ਬਣਾਈ ਤਾਂ ਜਾਂਦਾ।
ਦੇਖ ਪਹਿਲਾਂ ਮੈਂਸ ਦੇਖ ਸਕਦੇ ਹੋ ਬਾਈ ਤੁਸੀਂ। ਕੀ ਮੁੱਲ ਕਰਦਾ ਵੀਰੇ? ਇੱਕ ਲੱਖ ਚਾਲੀ ਹਜ਼ਾਰ ਰੁਪਏ ਮੁੱਲ ਆ ਬਾਈ। ਕਿੰਨਵੇਂ ਸੂਏ ਬਾਈ ਮੈਂਸ ਇਹ?
ਪਹਿਲਾ ਸੂਆ ਜੀ।
ਦੇਖ ਸਕਦੇ ਹੋ ਵੀ ਪਹਿਲਾਂ ਸੂਏ ਮੈਂਸ ਆ। ਸਿੰਗਾਂ ਸੁੰਗਾਂ ਦੀ ਦੇਖ ਸਕਦੇ ਹੋ ਬਣਤਰ ਤੁਸੀਂ।
ਦੁੱਧ ਦੀ ਕੀ ਪੋਜੀਸ਼ਨ ਆ ਬਾਈ?
ਦੁੱਧ ਜੀ ਤਿੰਨ ਕੁ ਦਿਨ ਹੋ ਗਏ ਸੂਈ ਨੂੰ, ਇਸ ਟਾਈਮ ਦਸ ਕਿਲੋ ਦੁੱਧ ਹੈਗਾ।
ਦਸ ਕਿਲੋ ਦੁੱਧ। ਪਿੰਡ ਕਿਹੜਾ ਵੀਰੇ?
ਪਿੰਡ ਸਰਦਾਰਗੜ੍ਹ ਜੀ,
ਸਰਦਾਰ, ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਹੈ?
ਜ਼ਿਲ੍ਹਾ ਬਠਿੰਡਾ।
ਠੀਕ ਹੈ ਵੀਰੇ। ਕੋਈ ਮੌਕੇ ਤੇ ਮਾੜਾ ਮੋਟਾ ਲੈਣ ਦੇਣ ਕਰ ਲੇਗਾ ਜੇ ਕਿੰਨੇ ਲੈਣੇ?
ਹਾਂ ਬਾਈ, ਮਾੜਾ ਮੋਟਾ ਕਰ ਲਿਆ।
ਕੋਈ ਮੋਬਾਈਲ ਨੰਬਰ ਬੋਲ ਦਿਓ ਆਪਦਾ।
ਅਠਾਨਵੇਂ ਸੱਤ ਸੌ ਤੇਈ
ਅਠਾਨਵੇਂ ਸੱਤ ਸੌ ਤੇਈ ਤੀਹ ਜ਼ੀਰੋ ਚਾਲੀ ਆਹ ਨੰਬਰ ਆ ਬਾਈ ਦਾ ਬਾਈ, ਗੱਲ ਕਰ ਸਕਦੇ ਹੋ ਤੁਸੀਂ।
ਤੀਹ ਜ਼ੀਰੋ ਚਾਲੀ।
ਮੈਂਸ ਬਹੁਤ ਚੰਗੀ ਤੇ ਸੁਨੱਖੀ ਤੇ ਕੁੰਡੀ ਮੈਂਸ ਆ। ਠੀਕ ਆ ਵੀਰੇ, ਧੰਨਵਾਦ। ਓਕੇ। ਮੈਂਸ ਹੋਰ
ਪੰਜ ਛੇ ਦਿਨ ਹੋਏ ਸੂਈ ਨੂੰ ਸਾਰੇ ਯਾਰ ਅਜੇ। ਸਾਰੇ ਪੰਜ ਛੇ ਦਿਨ ਹੋਏ ਸੂਈ ਨੂੰ।
ਤੇ ਬਾਕੀ ਆਪਾਂ ਲਾਲੀ ਤੋਂ ਜਾਣਕਾਰੀ ਲੈ ਕੇ ਦਿੰਦੇ ਆ। ਮੰਗਰਾ ਬੱਚਾ ਕੱਟਾਗਾ। ਤੇ ਲਾਲੀ ਬਾਈ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ? ਪੰਜ ਛੇ ਦਿਨ ਹੋਏ ਸਾਰੇ ਸੂਈ ਨੂੰ। ਕਿੰਨੇ ਦਿਨ?
ਚਾਰ ਦਿਨ ਹੋ ਗਏ।
ਚਾਰ ਦਿਨ। ਠੀਕ ਆ, ਚਾਰ ਦਿਨਾਂ ਦੀ ਸੂਈ ਆ ਮਿੱਤਰੋ। ਕਿੰਨਾ ਸੂਆ ਬਾਈ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਤੇ ਕਿੰਨਾ ਕੁ ਦੁੱਧ ਹੋਣਾ ਇਸ ਟਾਈਮ
ਦੁੱਧ ਦੇ ਤਾਂ ਸੋਲਾਂ ਸਤਾਰਾਂ ਕਿਲੋ ਚੋਣ ਦਾ ਜੀ, ਚੋਣ ਦਾ ਤਿਆਰ ਹੈ ਜੀ।
ਹੁਣ? ਠੀਕ ਆ, ਹੁਣ ਬਾਈ ਕਹਿੰਦਾ ਸੋਲਾਂ ਕਿਲੋ ਦੁੱਧ ਜਿਹੜਾ ਤਿਆਰ ਆ, ਚਾਰ ਦਿਨਾਂ ਦੀ ਸੂਈ ਥੱਲੇ।
ਜੇ ਕੋਈ ਸੌਦਾ ਕਰੂਗਾ ਆਪਾਂ ਚਵਾ ਸਕਦੇ ਹਾਂ, ਭਾਵੇਂ ਚਾਰ ਡੰਗ ਚੋਲੇ।
ਠੀਕ ਆ ਵੀ ਚਾਰ ਡੰਗ ਚੋਲੇ ਸੋਲਾਂ ਕਿਲੋ।
ਹਾਂਜੀ ਹਾਂਜੀ
ਠੀਕ ਆ, ਬਾਈ ਕਹਿੰਦਾ ਸੋਲਾਂ ਕਿਲੋ ਚਾਰ ਡੰਗ ਤੁਸੀਂ ਚੋ ਸਕਦੇ ਹੋ ਮਿੱਤਰੋ। ਖੁੱਲਾ ਚੈਲੰਜ ਆ, ਪੂਰੀ ਗਰੰਟੀ ਆ, ਤਸੱਲੀ ਕਰਕੇ ਫੇਰ ਖਰੀਦੋ ਹਨਾ ਬਾਈ। ਤੇ ਇਹਦੀ ਰੇਟ ਦੀ ਗੱਲ ਐ ਲਾਲੀ?
ਹਾਂਜੀ ਹਾਂਜੀ। ਇਹਦਾ ਰੇਟ ਇੱਕ ਤੀਹ ਹੈ ਜੀ।
ਇੱਕ ਲੱਖ ਤੀਹ ਹਜ਼ਾਰ ਮਾਨਦਾਨ। ਠੀਕ ਆ, ਮਾਨਦਾਨ ਬਾਈ ਕਹਿੰਦੇ ਹੋ ਜਾਊਗਾ। ਇੱਕ ਲੱਖ ਦੇ ਤੀਹ ਹਜ਼ਾਰ ਰੇਟ ਆ। ਤੇ ਬਾਕੀ ਤੰਨੇ ਨਗ ਬਾਈ ਕੋਲੇ ਚੰਗੇ ਨੇ। ਤੇ ਆਹ ਤਾਂ ਸੁਪਰ ਹੀਰੇ ਨੇ ਜਮਾ। ਤੇ ਆਹ ਜੇ ਵੱਡੀ ਮੱਝ ਆ, ਠੀਕ ਆ, ਤੇ ਇਹ ਵੱਡੀ ਮੱਝ ਜੇ ਕਿਸੇ ਨੇ ਦੁੱਧ ਵਾਸਤੇ ਘਰੇ ਰੱਖਣੀ ਹੈ ਤਾਂ ਰੇਟ ਵੀ ਜਾਇਜ਼ ਹੈ ਨਾ, ਸੋਲਾਂ ਕਿਲੋ ਬਾਈ ਕਹਿੰਦਾ ਹੁਣ ਜਮਾ ਤਸੱਲੀ ਕਰਕੇ ਲੈ ਜਾਓ।
ਚਾਰ ਆ ਇੱਕ ਉਹ ਸਿੱਪ ਨੇ।
ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਪਿੰਡ ਐਡਰੈਸ ਹੋਰ ਬੋਲ ਦਿਓ ਬਾਈ।
ਪਿੰਡ ਕੂਲਾ ਹੈਗਾ ਜੀ, ਨੰਬਰ ਉਨਾਸੀ ਅੱਠ ਸੌ ਸੱਠ ਜ਼ੀਰੋ ਸਤਾਈ ਸੋਲਾਂ, ਜ਼ਿਲ੍ਹਾ ਬਠਿੰਡਾ ਜੀ।
ਹੂੰ ਠੀਕ ਹੈ, ਜ਼ਿਲ੍ਹਾ ਬਠਿੰਡਾ ਹਨਾ। ਠੀਕ ਹੈ, ਤੇ ਬਾਈ ਨਾਲ ਸੰਪਰਕ ਮਿੱਤਰੋ ਕਰ ਸਕਦੇ ਹੋ। ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਅੱਜ ਦੀ ਵੀਡੀਓ ਕਿਵੇਂ ਲੱਗੀ। ਠੀਕ ਆ, ਕੋਈ ਨੁਕਸ ਤੇ ਕੀ ਗੱਲਬਾਤ ਆ, ਸਾਰਾ ਰਾਏ ਆਪਣੀ ਜ਼ਰੂਰ ਸਾਂਝੀ ਕਰਿਓ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਵੀ ਜ਼ਰੂਰ ਕਰਿਓ ਮਿੱਤਰੋ। ਧੰਨਵਾਦ ਸਾਰੇ ਭਰਾਵਾਂ ਦਾ, ਜਲਦੀ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਕੌਣ ਆ ਮੈਂਸ? ਕੀ ਮੁੱਲ ਕਰਦਾ ਵੀਰੇ?
ਇਹਦਾ ਇੱਕ ਵੀਹ ਬਾਈ।
ਹੂੰ ਇੱਕ ਲੱਖ ਵੀਹ ਹਜ਼ਾਰ ਰੁਪਏ ਮੁੱਲ ਕਰਦਾ ਬਈ। ਮੈਂਸ ਦੇਖ ਸਕਦੇ ਹੋ, ਥਣ ਲੇਵੇ ਦੀ ਤੁਸੀਂ ਚੈੱਕ ਕਰ ਸਕਦੇ ਹੋ। ਕਿੰਨੇ ਸੂਏ ਮੈਂਸ ਆ ਬਈ?
ਹੈ
ਕਿੰਨੇ ਸੂਏ ਆ ਇਹ?
ਤੀਜੇ
ਤੀਜੇ ਸੂਏ। ਦੁੱਧ ਦੀ ਕੀ ਪੋਜੀਸ਼ਨ ਆ?
ਹੈ।
ਦੁੱਧ ਦੀ ਪੋਜੀਸ਼ਨ ਕੀ ਆ?
ਦੁੱਧ ਇਹਦੇ ਥੱਲੇ ਹੈਗਾ ਬਾਰਾਂ ਲੀਟਰ।
ਬਾਰਾਂ ਲੀਟਰ ਦੁੱਧ ਆ। ਕਿਹੜਾ ਪਿੰਡ ਆ?
ਥੰਮਣ ਸਿੰਘ ਵਾਲਾ।
ਥੰਮਣ ਸਿੰਘ ਵਾਲਾ।
ਹਾਂ, ਥੰਮਣ ਸਿੰਘ ਵਾਲਾ, ਸਮਾਣੇ ਰੋਡ ਦੇ, ਸੰਗਰੂਰ ਜ਼ਿਲ੍ਹੇ 'ਚ, ਭਵਾਨੀਗੜ੍ਹ ਕੋਲੇ।
ਇਹ ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ? ਠੀਕ ਆ ਬਾਈ, ਦੇਖ ਸਕਦੇ। ਮੁੱਲ ਕਿੰਨਾ ਦੱਸਿਆ ਤੀ?
ਇੱਕ ਵੀਹ।
ਵੀਹ। ਕੋਈ ਮੋਬਾਈਲ ਨੰਬਰ ਜੇ ਕਿੰਨੇ ਮੈਂਸ ਲੈਣੀ ਹੈ। ਮਗਰ ਕੱਟੀ ਆ?
ਕੱਟਾ।
ਕੱਟਾ। ਮੋਬਾਈਲ ਨੰਬਰ ਕੋਈ
ਮੋਬਾਈਲ ਨੰਬਰ ਤਾਂ ਯਾਦ ਨਹੀਂ ਯਾਰ, ਫੋਨ ਤਾਂ ਯਾਦ ਨਹੀਂ ਪਿੰਡ ਨਾ।
ਹੈਂ? ਕੋਈ ਤਾਂ ਯਾਦ ਹੋਊ। ਕੋਈ ਵੀ? ਚੱਲ ਕੋਈ ਨਹੀਂ। ਪਿੰਡ ਕਿਹੜਾ ਦੱਸਿਆ?
ਥੰਮਣ ਸਿੰਘ ਵਾਲਾ।
ਥੰਮਣ ਸਿੰਘ। ਠੀਕ ਆ, ਕੋਈ ਨਹੀਂ, ਕੰਟੈਕਟ ਤਾਂ ਕਰ ਲੈਣਗੇ ਬਥੇਰੇ।